ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਿਤ, ਇਹ ਤਿੰਨੋਂ ਸਾਡੇ ਜੀਵਨ ਲਈ ਸਭ ਤੋਂ ਜ਼ਿਆਦਾ ਮਹੱਤਵਪੂਰਨ ਮੰਨੇ ਜਾਂਦੇ ਨੇ। ਤਿੰਨੋਂ ਦੀ ਰਾਖੀ ਕਰਨਾ ਅੱਜ ਦੇ ਸਮਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ। ਖਾਸ ਕਰਕੇ ਜੇਕਰ ਪਾਣੀਆਂ ਦੀ ਗੱਲ ਕਰੀਏ, ਪਾਣੀਆਂ ਦਾ ਜਿਹੜਾ ਹੇਠਲਾ ਲੈਵਲ ਹੈ, ਉਸ ਦਾ ਜਿਹੜਾ ਗਰਾਊਂਡ ਲੈਵਲ ਵਾਟਰ ਹੈ, ਘਟਦਾ ਜਾ ਰਿਹਾ ਹੈ। ਪੀਣ ਵਾਲੇ ਪਾਣੀ ਦੀ ਘਾਟ ਹੁੰਦੀ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਨਦੀਆਂ ਜਿਹੜੀਆਂ ਨੇ, ਉਹਨਾਂ ਦਾ ਪਾਣੀ ਪੋਲਿਊਟਡ ਹੁੰਦਾ ਨਜ਼ਰ ਆ ਰਿਹਾ। ਔਰ ਜੇਕਰ punjab ਦੀ ਗੱਲ ਕਰੀਏ, ਬੁੱਢਾ ਨਾਲਾ ਇੱਕ ਵੱਡਾ ਮਸਲਾ। ਇਸ ਮਸਲੇ ਨੂੰ ਲੈ ਕੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿ ਇਸ ਨੂੰ ਮੁੜ ਸਿਰਜਿਤ ਕੀਤਾ ਜਾਏ। ਅੱਜ ਵੀ ਵਿਧਾਨ ਸਭਾ ਦੇ ਅੰਦਰ ਕਮੇਟੀ ਦੀ ਇੱਕ ਅਹਿਮ ਬੈਠਕ ਹੋਈ ਹੈ, ਕਈ ਮਸਲਿਆਂ ਦੇ ਉੱਪਰ ਚਰਚਾ ਹੋਈ ਹੈ। ਮੈਂਬਰ ਸਾਹਿਬਾਨ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਹੜੇ-ਕਿਹੜੇ ਮਸਲੇ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ ਔਰ ਕੀ ਨਤੀਜਾ ਨਿਕਲਿਆ ਉਸ ਚਰਚਾ ਦਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਸਰੋਤਿਆਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੋਲਣਾ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅੱਜ ਤੋਂ ਬਾਅਦ ਤੁਸੀਂ ਆਪਣੀ ਤਕਰੀਰ ਵਿੱਚ ਬੁੱਢਾ ਨਾਲਾ ਨਹੀਂ ਕਹਿਣਾ ਬੁੱਢਾ ਦਰਿਆ ਕਹਿਣਾ, ਕਿਉਂਕਿ ਇਹ ਕਮੇਟੀ ਬਣਾਈ ਗਈ ਹੈ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣ ਦੀ।
ਜੀ, ਬੁੱਢਾ ਦਰਿਆ
ਜੇ ਆਪਾਂ ਆਪਦੇ ਲਫ਼ਜ਼ਾਂ 'ਚ, ਅਲਫਾਜ਼ ਦੇ ਵਿੱਚ ਆਪਣੀ ਬੋਲੀ ਨਾ ਚੇਂਜ ਕਰੀ ਤਾਂ ਮੈਂ ਸਮਝਦਾ ਵੀ।
ਜੀ। ਲੇਕਿਨ ਮੈਂਬਰ ਸਾਹਿਬ, ਬੋਲੀ ਤਾਂ ਚੇਂਜ ਹੁੰਦੀ ਹੈ ਜੇਕਰ ਉਹ ਸਹੀ ਮਾਇਨੇ ਦੇ ਵਿੱਚ ਚੇਂਜ ਹੁੰਦਾ ਨਜ਼ਰ ਆਏ। ਗਰਾਊਂਡ ਲੈਵਲ ਤੇ ਅਗਰ ਤੁਸੀਂ ਬੁੱਢਾ ਦਰਿਆ ਕਹਿ ਰਹੇ ਹੋ, ਅਗਰ ਉਹ ਦਰਿਆ ਦੀ ਸ਼ਕਲ ਲੈਂਦਾ ਹੈ ਤਾਂ ਉਸ ਨੂੰ ਕਹਿ ਸਕਦੇ ਹਾਂ ਬੁੱਢਾ ਦਰਿਆ। ਲੇਕਿਨ ਇਸ ਵਕਤ ਉਹ ਦਰਿਆ ਦੀ ਸ਼ਕਲ ਲੈਂਦਾ ਨਜ਼ਰ ਨਹੀਂ ਆ ਰਿਹਾ। ਉਸ ਦਾ ਪਾਣੀ ਉਦਾਂ ਦਾ ਉਦਾਂ ਹੀ ਪੋਲਿਊਟਿਡ ਹੈ, ਜਿਸ ਤਰ੍ਹਾਂ ਦਾ ਉਸ ਦੇ ਹਾਲਾਤ ਵੇਖਣ ਨੂੰ ਮਿਲ ਰਹੇ ਨੇ। ਸਿਰਜਿਤ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਸਿਰਜਿਤ ਹੁੰਦਾ ਨਜ਼ਰ ਆ ਨਹੀਂ ਰਿਹਾ।
ਬਿਲਕੁਲ, ਤੁਸੀਂ ਜੋ ਕਿਹਾ ਮੈਂ 101% ਉਹਦੇ ਨਾਲ ਸਹਿਮਤ ਹਾਂ ਵੀ ਪਾਣੀ ਜਿਉਂ ਦਾ ਤਿਉਂ ਉਹ ਉਸੇ ਰੰਗ ਨਾਲ ਚੱਲ ਰਿਹਾ, ਪਰ ਜੇ ਆਪਾਂ ਦਿੱਲੀ ਨੂੰ ਚੱਲੇ ਹਾਂ ਤਾਂ ਗੱਡੀ 'ਚ ਬੈਠਾਂਗੇ, ਪਹਿਲਾ ਗੇਅਰ ਪਾਵਾਂਗੇ, ਦੂਜਾ, ਤੀਜਾ, ਚੌਥਾ, ਤਾਂ ਹੀ ਪਹੁੰਚਾਂਗੇ ਨਾ ਦਿੱਲੀ।
ਜੀ ਬਿਲਕੁਲ ਬਿਲਕੁਲ।
ਅਸੀਂ ਯਤਨਸ਼ੀਲ ਹਾਂ, ਸਮੁੱਚੇ ਆਫੀਸਰ ਸਾਹਿਬਾਨ ਜਿਨ੍ਹਾਂ ਦੀ ਅੱਜ ਉਹਨਾਂ ਨੂੰ ਵਿਸ਼ੇਸ਼ ਰੂਪ ਵਿੱਚ ਤਾੜਨਾ ਵੀ ਕੀਤੀ ਗਈ ਹੈ ਵੀ ਤੁਸੀਂ ਇੱਥੇ ਗੋਂਗਲੂਆਂ ਤੋਂ ਮਿੱਟੀ ਝਾੜਨ ਲਈ ਨਹੀਂ ਆਉਂਦੇ। ਇੰਨੀਆਂ ਮੋਟੀਆਂ ਤਨਖਾਹਾਂ MLA ਸਾਹਿਬਾਨਾਂ ਨੂੰ ਮਿਲਦੀਆਂ, ਆਫੀਸਰ ਸਾਹਿਬਾਨਾਂ ਨੂੰ ਮਿਲਦੀਆਂ। ਜੇ ਆਪਾਂ ਮੀਟਿੰਗ ਚਾਹ ਸਮੋਸੇ ਖਾ ਕੇ ਮੁੜ ਜਾਣਾ ਤਾਂ ਫਿਰ ਇਸ ਮੀਟਿੰਗ ਦਾ ਕੋਈ ਲਾਭ ਨਹੀਂ, ਇਸ ਕਮੇਟੀ ਦਾ ਕੋਈ ਲਾਭ ਨਹੀਂ।
ਜੀ
ਉਹਨਾਂ ਨੂੰ ਜਦੋਂ ਉਹਨਾਂ ਦੀ ਆਤਮਾ ਨੂੰ ਵੀ ਅੱਜ ਝੰਜੋੜਿਆ, ਮੈਂ ਆਪਣੇ ਤੌਰ 'ਤੇ ਭਾਵੁਕ ਵੀ ਹੋਇਆ ਵੀ ਇਸ ਕਮੇਟੀ ਦਾ ਪਿਛਲੇ 1.5 ਸਾਲ ਦੇ ਵਿੱਚੋਂ ਮੈਨੂੰ ਕੋਈ ਹੱਲ ਲੱਗਦਾ ਨਜ਼ਰ ਨਹੀਂ ਆ ਰਿਹਾ।
ਜੀ
ਚਲੋ ਯਤਨ ਜਾਰੀ ਨੇ, ਕਾਫੀ ਹੱਦ ਤੱਕ ਸੁਧਾਰ ਆ।
ਜੀ
ਜਿੰਨੇ ਡਾਈਂਗ ਵਾਲੇ ਨੇ ਜਾਂ ਸਾਡੇ ਡੇਅਰੀਆਂ ਵਾਲੇ ਭਰਾ ਨੇ, ਉਹਨਾਂ ਨੂੰ ਕੋਸ਼ਿਸ਼ ਵਿੱਚ ਆ ਵੀ ਉਹਨਾਂ ਨੂੰ ਸਮਝਾ ਬੁਝਾ ਕੇ ਵੀ ਉਹ ਡਾਈਂਗ ਦਾ ਆਪਣਾ ਜਿਹੜਾ ਪਾਣੀ ਹੈ ਟਰੀਟਮੈਂਟ ਕਰਕੇ ਪਾਉਣ, ਅਤੇ ਸਰਕਾਰੀ ਤੌਰ 'ਤੇ ਵੀ ਜੋ ਪ੍ਰਬੰਧ ਨੇ ਉਹਨਾਂ ਦੇ ਵਿੱਚ ਵੀ ਕੋਈ ਕਮੀ ਨਹੀਂ।
ਜੀ
ਇਹ ਨਹੀਂ ਮੈਂ ਬੇਆਸ ਨਹੀਂ ਵੀ ਇਹ ਕੰਮ ਹੋਊਗਾ ਨਹੀਂ, ਇਹ ਕੰਮ ਹੋਊਗਾ, ਕਿਉਂਕਿ ਜੇ ਆਪਾਂ ਮੈਂ ਪਹਿਲਾਂ ਹੀ ਕਹਿ ਕੇ ਹਾਂ ਵੀ ਚੱਲਾਂਗੇ ਤਾਂ ਪਹੁੰਚਾਂਗੇ, ਅਤੇ ਮੈਂ ਆਸ ਕਰਦਾ ਕਿ ਅਸੀਂ ਜਲਦੀ ਇਸ ਕੰਮ 'ਤੇ ਪਹੁੰਚ ਜਾਵਾਂਗੇ, ਕਿਉਂਕਿ ਹੁਣ ਕੁਛ ਡਾਈਂਗ ਦੀਆਂ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਨੂੰ 30/6 ਤੱਕ ਦੀ ਡੈਡਲਾਈਨ ਦਿੱਤੀ ਗਈ ਹੈ ਵੀ ਅਗਰ ਤੁਸੀਂ ਆਪਣਾ ਜਿਹੜਾ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਤਾਂ ਤੁਹਾਡੀਆਂ ਫੈਕਟਰੀਆਂ ਜਿਹੜੀਆਂ ਨੇ ਡਾਈਂਗ ਸੀਲ ਕੀਤੀਆਂ ਜਾਣਗੀਆਂ।
ਜੀ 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 ਸੀਲ ਕੀਤੀ। ਅੱਜ ਦੀ ਮੀਟਿੰਗ ਦੇ ਵਿੱਚ ਆਏ ਹੋਏ
ਜੀ ਬਿਲਕੁਲ, ਉਹਨਾਂ ਨੂੰ ਉਹ ਆਫੀਸਰ ਸਾਹਿਬਾਨਾਂ ਨੂੰ ਹਦਾਇਤ ਹੋਈ ਹੈ ਬਈ 30/6 ਨੂੰ ਸਾਨੂੰ ਰਿਜ਼ਲਟ ਚਾਹੀਦਾ, ਵੀ ਤੁਸੀਂ ਉਹਨਾਂ ਨੂੰ ਨੋਟਿਸ ਭੇਜਤੇ, ਨੋਟਿਸ 3 ਮਹੀਨੇ ਦਾ ਭੇਜਤਾ, 3 ਮਹੀਨੇ ਬਾਅਦ ਫੇਰ ਭੇਜਤਾ।
ਜੀ
ਆਪਾਂ ਟਾਈਮ ਪਾਸ ਨਹੀਂ ਕਰਨਾ, ਇਹਦਾ ਨਤੀਜਾ ਕੱਢਣਾ। ਉਸ ਲਈ ਉਹ ਮੈਨੂੰ ਆਸ ਆ ਵੀ ਉਹਨਾਂ ਨੂੰ ਜਿਹੜੀ ਹੈ ਉਹ ਇਸ ਬੇਨਤੀ ਨੂੰ ਸਮਝਦੇ ਹੋਏ ਜਿਹੜਾ ਆਪਣੀਆਂ ਜਿਹੜੇ ਪਾਣੀ ਦੇ ਪ੍ਰਬੰਧ ਕਰ ਲੈਣ, ਕਿਉਂਕਿ ਵਪਾਰੀ ਸਾਡੇ ਪੰਜਾਬ ਦੀ ਜਾਨ ਨੇ, ਉਹਨਾਂ ਨੂੰ ਅਸੀਂ ਤੰਗ ਕਰਨਾ ਨਹੀਂ ਚਾਹੁੰਦੇ, ਪਰ ਜੇ ਉਹ ਉਲੰਘਣਾ ਕਰਨਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਤੈਅ ਹੈ।
MLA ਸਾਹਿਬ, ਕਿੰਨੀਆਂ ਕਿੰਨੀਆਂ ਕੁ ਡਾਈਂਗ ਦੀਆਂ ਫੈਕਟਰੀਆਂ ਨੇ ਜਿਹੜੀਆਂ ਇਸ ਦਰਿਆ ਨੂੰ ਪੋਲਿਊਟਡ ਕਰਦੀਆਂ ਨੇ? ਕਿਆ ਉਹਨਾਂ ਦੀ ਕੋਈ ਲਿਸਟ ਬਣੀ ਹੋਈ ਹੈ?
ਹਾਂ, ਇਹਨਾਂ ਦੀ ਅਧਿਕਾਰੀਆਂ ਕੋਲੇ ਲਿਸਟ ਹੈ, ਕਿਉਂਕਿ ਉਹਨਾਂ ਨੇ ਪਿਛਲੇ ਇਲੈਕਸ਼ਨ ਦੇ ਦੌਰਾਨ ਇਹਨਾਂ ਨੂੰ ਨੋਟਿਸ ਦਿੱਤਾ ਸੀ, ਫਿਰ 3 ਮਹੀਨੇ ਦੀ ਇਲੈਕਸ਼ਨ ਕਰਕੇ ਉਹਦੀ ਡੈਡਲਾਈਨ ਵਧਾਈ ਗਈ ਸੀ 30/6 ਤੱਕ। ਉਹ ਹੁਣ 30 ਨੂੰ ਖਤਮ ਹੋ ਰਹੀ ਹੈ ਤੇ ਉਹਨਾਂ ਨੂੰ ਜਿਹੜੇ ਪਹਿਲੇ ਜੁਰਮਾਨੇ ਪਾਏ ਗਏ ਨੇ, ਉਹਨਾਂ ਤੋਂ ਵੀ ਰਸੀਦ ਮੰਗਣ ਲਈ ਕਿਹਾ ਵੀ ਅਗਲੀ ਮੀਟਿੰਗ ਤੋਂ ਪਹਿਲਾਂ ਤੁਸੀਂ ਆਪਣਾ ਪੂਰਾ ਰਿਕਾਰਡ ਲੈ ਕੇ ਆਉਣਾ। ਤੇ ਉਹਦੇ ਨਾਲ ਅਸੀਂ ਵਪਾਰੀਆਂ ਨੂੰ ਕੋਈ ਡਰਾਉਣਾ ਨਹੀਂ ਚਾਹੁੰਦੇ, ਪਰ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਆਪਣੇ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਹੈ ਉਹਨੂੰ ਫਾਲੋ ਅਪ ਕਰਕੇ ਆਪਾਂ ਪੰਜਾਬ ਨੂੰ ਬਚਾਉਣਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਕਿਤੇ ਨਾ ਕਿਤੇ, ਅੱਜ ਤੁਸੀਂ ਆਪਣੇ ਨਫੇ ਲਈ ਜ਼ਮੀਨ ਨੂੰ ਪੋਲਿਊਟਡ ਕਰ ਰਹੇ ਹੋ, ਗੰਦਾ ਪਾਣੀ ਬੁੱਢੇ ਦਰਿਆ ਵਿੱਚ ਭੇਜ ਰਹੇ ਹੋ ਜਾਂ ਧਰਤੀ ਵਿੱਚ ਪਾ ਰਹੇ ਹੋ, ਇਹ ਸਿਰਫ ਤੁਸੀਂ ਇੱਕ ਮਾਮੂਲੀ ਨਫੇ ਦੀ ਖਾਤਰ ਕਰ ਰਹੇ ਹੋ, ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਜਵਾਬ ਦਿਓਗੇ? ਆਪਣੀ ਔਲਾਦ ਲਈ ਆਪਾਂ ਪੈਸਾ ਕਮਾਉਂਦੇ ਹਾਂ, ਅਗਰ ਔਲਾਦ ਹੀ ਗੂੰਗੇ ਬਹਿਰੇ ਪੈਦਾ ਹੋਣਗੇ, ਕੈਂਸਰ ਪੀੜਤ ਪੈਦਾ ਹੋਣਗੇ, ਸਾਹ ਦੀਆਂ ਬਿਮਾਰੀਆਂ ਤੋਂ ਪੈਦਾ ਪੀੜਤ ਹੋਣਗੇ, ਤਾਂ ਪੈਸਾ ਕੀ ਕਰਨਾ?
ਜੀ, ਕਿਉਂਕਿ MLA ਸਾਹਿਬ, ਅਗਰ ਅਸੀਂ ਤੁਸੀਂ ਕੈਂਸਰ ਦਾ ਹੀ ਜ਼ਿਕਰ ਕੀਤਾ ਸੀ, ਮਾਲਵਾ ਦੀ ਗੱਲ ਕਰੀਏ, ਮਾਝੇ ਦੀ ਗੱਲ ਕਰੀਏ, ਦੁਆਬਾ ਦੀ ਗੱਲ ਕਰੀਏ, ਲਗਾਤਾਰ ਕੈਂਸਰ ਪੇਸ਼ੈਂਟਸ ਜਿਹੜੇ ਨੇ ਵੱਧਦੇ ਜਾ ਰਹੇ ਨੇ। ਕਾਰਨ ਇੱਕੋ ਹੀ ਹੈ, ਪਾਣੀ ਪੋਲਿਊਟਡ ਹੋ ਰਿਹਾ, ਚਾਹੇ ਹੇਠਲੇ ਪਾਣੀ ਦੀ ਗੱਲ ਕਰੀਏ, ਚਾਹੇ ਨਹਿਰੀ ਪਾਣੀ ਦੀ ਗੱਲ ਕਰੀਏ।
ਮੇਰਾ ਬਾਬਾ ਨਾਨਕ ਐਵੇਂ ਆਪਣੇ ਮੁਖਾਰਬਿੰਦ ਚੋਂ ਪਵਨ ਗੁਰੂ ਪਾਣੀ ਪਿਤਾ ਨਹੀਂ ਸੀ ਕਹਿ ਕੇ ਗਿਆ, ਇਸੇ ਕਰਕੇ ਕਹਿ ਗਿਆ ਸੀ। ਉਹਨਾਂ ਦੀ ਦੂਰ ਦ੍ਰਿਸ਼ਟੀ ਸੀ, ਉਹਨਾਂ ਨੂੰ ਪਤਾ ਸੀ ਵੀ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ ਉਹਨਾਂ ਦੇ ਨਾਲ ਆਹ ਦਿਨ ਆਉਣੇ ਨੇ। ਜੇ ਅਗਰ ਹੁਣ ਵੀ ਆਪਾਂ ਸੰਭਾਲ ਲਈਏ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜੇ ਆਪਾਂ ਹਰੇਕ ਇਨਸਾਨ ਕੋਸ਼ਿਸ਼ ਕਰੇ ਵੀ ਪਾਣੀ ਦੀ ਸੰਭਾਲ ਕਰਨੀ। ਆਪਾਂ ਰੋਜ਼ ਦੇਖਦੇ ਹਾਂ ਵੀ ਆ ਰਿਹਾ ਵੀ ਫਲਾਨੇ ਏਰੀਏ ਦੇ ਵਿੱਚ ਪਾਣੀ ਦਾ ਪੱਧਰ ਥੱਲੇ ਚਲੇਗਾ, ਪਰ ਉਹਦੇ ਲਈ ਯਤਨ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਮੈਂ DainikSavera ਦੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀਆਂ ਤੁਸੀਂ ਆਪਣੀਆਂ ਗੱਡੀਆਂ ਧੋਂਦੇ ਹੋ, ਕਾਰਾਂ ਧੋਂਦੇ ਹੋ, ਉਹਦੇ ਤੇ ਇੰਨਾ ਪਾਣੀ ਵਿਅਰਥ ਕਰਦੇ ਹੋ, ਮੈਂ ਸਮਝਦਾ ਵੀ ਇੱਕ ਬਾਲਟੀ ਨਾਲ ਵੀ ਗੱਡੀ ਧੋਤੀ ਜਾ ਸਕਦੀ ਹੈ। ਜੇ ਆਪਾਂ ਹਰੇਕ ਇਨਸਾਨ ਅੱਜ ਤੋਂ ਪ੍ਰਣ ਕਰ ਲੇ ਤਾਂ ਮੈਂ ਸਮਝਦਾ ਵੀ ਇਹੋ ਜਿਹਾ ਕੋਈ ਦਿਨ ਨਹੀਂ ਆਊਗਾ ਕਿ ਜਦੋਂ ਪੰਜਾਬ ਵਿੱਚ ਪਾਣੀ ਦੀ ਕਮੀ ਆ ਜਾਊ, ਪੰਜਾਬ ਮਾਰੂਥਲ ਬਣ ਜਾਊਗਾ। ਤੇ ਪਰ ਉਹਨਾਂ ਨੇ ਉਹਦੇ ਲਈ ਆਪਾਂ ਨੂੰ ਯਤਨ ਕਰਨੇ ਪੈਣੇ।
ਤੇ MLA ਸਾਹਿਬ, ਅੱਜ ਦੀ ਜਿਹੜੀ ਚਰਚਾ ਹੋਈ ਹੈ, ਫੈਕਟਰੀਆਂ ਨੂੰ ਤਾਂ ਡਾਇਰੈਕਸ਼ਨ ਜਾਰੀ ਕਰ ਦਿੱਤੀਆਂ ਨੇ, ਇਸ ਤੋਂ ਇਲਾਵਾ ਹੋਰ ਕੀ ਚਰਚਾਵਾਂ ਹੋਈਆਂ ਨੇ ਜਿੱਥੇ ਢਿੱਲ ਵਰਤੀ ਗਈ ਹੈ? ਕਿਆ ਉਹਨਾਂ ਅਧਿਕਾਰੀਆਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਆਪਣੇ ਕੰਮ ਨੂੰ ਸੰਜੀਦਗੀ ਨਾਲ ਵੇਖੋ, ਨਹੀਂ ਤੇ ਤੁਹਾਡੇ ਖਿਲਾਫ ਵੀ ਕੋਈ ਕਾਰਵਾਈ ਹੋਊਗੀ?
ਅੱਜ ਅਧਿਕਾਰੀਆਂ ਨੂੰ ਜ਼ਿੰਮੇਵਾਰੀ ਫਿਕਸ ਕਰੀ ਗਈ ਹੈ ਵੀ ਅਗਰ ਤੁਸੀਂ ਆਪਣੇ ਉਹਨਾਂ ਨੂੰ ਮੈਂ ਉਸ ਮੀਟਿੰਗ ਦੇ ਵਿੱਚ ਇੱਕ ਕਹਾਵਤ ਵੀ ਸੁਣਾਈ ਸੀ ਅੰਗਰੇਜ਼ੀ ਦੀ, "Better to kill than to die."
ਜੀ। ਜੀ।
ਵੀ ਜੇ ਤੁਸੀਂ ਆਪ ਬਚਣਾ ਤਾਂ ਕਾਰਵਾਈ ਤੁਹਾਨੂੰ ਕਰਨੀ ਪੈਣੀ ਹੈ, ਜਿਹੜੀ ਆਪਣੀ ਜ਼ਿੰਮੇਵਾਰੀ ਹੈ। ਉਸ ਲਈ ਅਧਿਕਾਰੀਆਂ ਦੀ ਜ਼ਿੰਮੇਵਾਰੀ ਫਿਕਸ ਹੈ, ਚਾਹੇ ਉਹ ਪੋਲਿਊਸ਼ਨ ਵਾਲਾ ਹੋਵੇ, ਚਾਹੇ ਪਾਣੀ ਵਾਲਾ ਹੋਵੇ, ਜਿਹੜਾ ਵੀ ਅਧਿਕਾਰੀ ਹੈ ਉਹਦੀ ਜ਼ਿੰਮੇਵਾਰੀ ਫਿਕਸ ਹੈ। ਅਗਰ ਕੋਈ ਉਲੰਘਣਾ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਤੈਅ ਹੋਊ।
MLA ਸਾਹਿਬ, ਕਦੋਂ ਤੱਕ ਉਮੀਦ ਲਾਈ ਜਾ ਸਕਦੀ ਹੈ ਕਿ ਬੁੱਢਾ ਦਰਿਆ ਮੁੜ ਤੋਂ ਆਪਣੇ ਉਸੇ ਸਰੂਪ ਦੇ ਵਿੱਚ ਨਜ਼ਰ ਆਊਗਾ ਜਿਸ ਸਰੂਪ 'ਚ ਪਹਿਲਾਂ ਵਹਿੰਦਾ ਸੀ?
ਜੇ ਸਾਡਾ ਵੱਸ ਚੱਲੇ ਤਾਂ ਅਸੀਂ 5 ਮਿੰਟ 'ਚ ਕਰ ਦਈਏ, ਤੇ ਆਸ ਕਰਦੇ ਹਾਂ ਬਾਬਾ ਨਾਨਕ ਹੀ ਰਹਿਮਤ ਕਰੇ ਕਿ ਅਸੀਂ ਇਸ ਨੂੰ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾ ਕੇ ਫਿਰ ਉਸੇ ਤਰ੍ਹਾਂ ਜਿਹੜੀ ਹੈ ਪੰਜਾਬ ਦੀ ਜਿਹੜੀ ਲੋਕ ਇਹਨੂੰ ਪਾਣੀ ਪੀਂਦੇ ਨੇ, ਉਹ ਪਾਣੀ ਨੂੰ ਉਸੇ ਤਰ੍ਹਾਂ ਨਹਾਉਣ ਵੀ ਇਹਦੇ ਵਿੱਚ ਤੇ ਪੀਣ ਵੀ।
ਅਗਲੀ ਮੀਟਿੰਗ ਕਦੋਂ ਰੱਖੀ ਗਈ ਹੈ?
ਅੱਜ ਉਹ ਮੀਟਿੰਗ ਦੀ ਡੇਟ ਨਹੀਂ ਦਿੱਤੀ ਗਈ, ਨੋਟੀਫਿਕੇਸ਼ਨ ਆਏਗਾ, ਉਹ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਬੁੱਢੇ ਦਰਿਆ ਦੀ ਗੱਲ ਕਰੀਏ ਤੇ ਉਸ ਨੂੰ ਮੁੜ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਲਗਾਤਾਰ ਜਾਰੀ ਨੇ, ਲੇਕਿਨ ਜਿਹੜੀ ਡਾਈਂਗ ਫੈਕਟਰੀਆਂ ਜਿਹੜੀਆਂ ਨੇ ਇਸ ਨੂੰ ਲਗਾਤਾਰ ਪੋਲਿਊਟਡ ਕਰ ਰਹੀਆਂ ਸੀ, ਅੱਜ ਉਹਨਾਂ ਨੂੰ ਸਖਤ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਤੁਸੀਂ ਆਹ ਕੰਮ ਬੰਦ ਕਰ ਦਿਓ, ਨਹੀਂ ਤੇ ਤੁਹਾਡੀ ਫੈਕਟਰੀਆਂ ਜਿਹੜੀਆਂ ਨੇ ਉਹ ਹੁਣ ਸੀਜ਼ ਕੀਤੀਆਂ ਜਾਣਗੀਆਂ। ਅਧਿਕਾਰੀਆਂ ਦੀ ਜ਼ਿੰਮੇਵਾਰੀ ਵੀ ਫਿਕਸ ਹੋ ਗਈ ਹੈ ਕਿ ਜੇਕਰ ਤੁਸੀਂ ਆਪਣੇ ਆਪ ਨੂੰ ਬਚਾਉਣਾ ਹੈ ਤੇ ਫਿਰ ਜਿਹੜੇ ਇਸ ਦਰਿਆ ਨੂੰ ਪੋਲਿਊਟਡ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਕਰੋ, ਨਹੀਂ ਤੇ ਫਿਰ ਤੁਹਾਡੇ ਖਿਲਾਫ ਕਾਰਵਾਈ ਹੋਏਗੀ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਅਗਲੀ ਜਦੋਂ ਮੀਟਿੰਗਾਂ ਆਉਂਦੀਆਂ ਨੇ ਤੇ ਜਿਹੜੀਆਂ ਫੈਕਟਰੀਆਂ ਨੂੰ ਪਹਿਲਾਂ ਨੋਟਿਸ ਗਿਆ ਸੀ, ਉਹ ਨੋਟਿਸ ਦਾ ਜਵਾਬ ਕਿਸ ਲਹਿਜ਼ੇ ਦੇ ਵਿੱਚ ਦਿੰਦੀਆਂ ਨੇ ਔਰ ਕਿਆ ਬੁੱਢਾ ਦਰਿਆ ਵਾਕਿਆ ਤੋਂ ਸੁਰਜੀਤ ਹੋ ਪਾਊਗਾ, ਕਿਆ ਵਾਕਿਆ ਆਪਣੇ ਉਸੇ ਸਰੂਪ 'ਚ ਵਹਿੰਦਾ ਨਜ਼ਰ ਆਏਗਾ ਜਿਸ ਤਰ੍ਹਾਂ ਨਾਲ ਇਹ ਪਹਿਲਾਂ ਵਹਿੰਦਾ ਸੀ। ਹਾਲਾਂਕਿ ਕੋਸ਼ਿਸ਼ਾਂ ਜ਼ਰੂਰ ਨੇ, ਲੇਕਿਨ ਕੋਸ਼ਿਸ਼ਾਂ ਰੰਗ ਲਿਆਉਣਗੀਆਂ, ਇਹ ਹੁਣ ਅਹਿਮ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।